ਮਿਸ਼ਨ ਰੋਜ਼ਗਾਰ ਚਾਰ ਸੌ ਸਤਾਰਾਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇਣਗੇ ਸੀਐਮ। ਚਾਰ ਸੌ ਸਤਾਰਾਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਅੱਜ ਵੰਡੇ ਜਾਣਗੇ। ਕੋਲਕਾਤਾ ਵਿੱਚ ਮਹਿਲਾ ਡਾਕਟਰ ਦੀ ਹੱਤਿਆ ਦਾ ਮਾਮਲਾ, ਗੁਰੂ ਨਾਨਕ ਦੇਵ ਹਸਪਤਾਲ ਦੇ ਰੈਜ਼ੀਡੈਂਟ ਡਾਕਟਰਾਂ ਦੇ ਵੱਲੋਂ ਕੈਂਡਲ ਮਾਰਚ। ਰੈਜ਼ੀਡੈਂਟ ਡਾਕਟਰਾਂ ਨੇ ਕੈਂਡਲ ਮਾਰਚ ਕੱਢ ਕੇ ਕੀਤੀ ਇਨਸਾਫ ਦੀ ਮੰਗ। ਲੋਹਗੜ੍ਹ ਚੌਂਕ ਦੇ ਹਿੰਦੁਸਤਾਨ ਬਸਤੀ ਲੋਕਾਂ ਵੱਲੋਂ ਪ੍ਰਦਰਸ਼ਨ। ਲੋਕਾਂ ਨੇ ਬਿਜਲੀ ਬੋਰਡ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਪਿਛਲੇ ਤਿੰਨ ਦਿਨਾਂ ਤੋਂ ਸਾਡੇ ਘਰਾਂ ਦੇ ਵਿੱਚ ਨਾ ਹੀ ਬਿਜਲੀ ਅਤੇ ਨਾ ਹੀ ਪਾਣੀ। ਪੁਲਿਸ ਤੇ ਇੱਕ ਵਿਅਕਤੀ ਦੀ ਹੋਈ ਝੜਪ। ਸ਼ਰਾਬ ਪੀ ਕੇ ਦੁਕਾਨਦਾਰ ਨਾਲ ਕੀਤਾ ਸੀ ਝਗੜਾ। ਦੁਕਾਨਦਾਰ ਦੀ ਸ਼ਿਕਾਇਤ ਤੇ ਪੁਲਿਸ ਨੇ ਕੀਤੀ ਕਾਰਵਾਈ। ਪੁਲਿਸ ਨਾਲ ਹੱਥੋਪਾਈ ਹੋਣ ਤੇ ਵਿਅਕਤੀ ਨੂੰ ਘਸੀੜਦੀ ਲੈ ਗਈ ਪੁਲਿਸ। ਅੰਮ੍ਰਿਤਸਰ ਦੇ ਥਾਣਾ ਡੀ ਡਿਵੀਜ਼ਨ ਇਲਾਕੇ ਦੇ ਵਿੱਚ ਝੜਪ, ਦੇਰ ਰਾਤ ਹੋਇਆ ਦੋ ਧਿਰਾਂ ਵਿਚਾਲੇ ਝਗੜਾ। ਇੱਕ ਧਿਰ ਨੇ ਦੂਜੀ ਧਿਰ ਦੇ ਨਾਲ ਕੀਤੀ ਬੁਰੀ ਤਰ੍ਹਾਂ ਕੁੱਟਮਾਰ। ਹੁਸੈਨੀਵਾਲਾ ਬਾਰਡਰ ਪਹੁੰਚੀ ਅਦਾਕਾਰਾ ਸ਼ਿਲਪਾ ਸ਼ੈਟੀ। ਸ਼ਿਲਪਾ ਸ਼ੈਟੀ ਨੇ ਬੀਟਿੰਗ ਰਿਟਰੀਟ ਸਮਾਰੋਹ ਦਾ ਮਾਣਿਆ ਆਨੰਦ। ਆਪ ਦਾ ਮਿਸ਼ਨ ਹਰਿਆਣਾ, ਸੀਐਮ ਭਗਵੰਤ ਮਾਨ ਨੇ ਵਿਰੋਧੀ ਦੇ ਸਾਧੇ ਨਿਸ਼ਾਨੇ। ਪੰਜਾਬ ਦੇ ਵਿੱਚ ਆਮ ਆਮ ਲੋਕਾਂ ਦੇ ਬੱਚੇ ਵਿਧਾਨ ਸਭਾ ਦੇ ਵਿੱਚ, ਹਰਿਆਣਾ ਦੇ ਲੋਕ ਚਾਹੁੰਦੇ ਨੇ ਬਦਲਾਅ। ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਨਾਲ ਲੱਗਦੇ ਵੱਖ-ਵੱਖ ਪਿੰਡਾਂ ਦੇ ਦੇ ਕਰੀਬ ਚੌਦਾਂ ਲੋਕਾਂ ਦੇ ਨਾਲ ਹੋਈ ਲੱਖਾਂ ਦੀ ਠੱਗੀ। ਏਜੰਟ ਦੇ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਚੌਦਾਂ ਲੋਕਾਂ ਨਾਲ ਹੋਈ ਠੱਗੀ। ਪਾਣੀ ਦੀ ਟੈਂਕੀ ਤੇ ਚੜ੍ਹੇ ਪਤੀ ਪਤਨੀ, ਟਰੈਵਲ ਕੰਪਨੀ ਤੇ ਧੋਖਾਧੜੀ ਦੇ ਇਲਜ਼ਾਮ। ਵਿਦੇਸ਼ ਜਾਣ ਦੇ ਲਈ ਭਰ ਚੁੱਕੇ ਹਨ ਲੱਖਾਂ ਦਸ ਲੱਖ ਰੁਪਏ। ਗੁਰਦਾਸਪੁਰ ਦੇ ਦੀਨਾਨਗਰ ਅਧੀਨ ਪੈਂਦੇ ਮਕੌੜਾ ਪੱਤਨ ਪਾਣੀ ਦਾ ਪੱਧਰ ਵਧਣ ਕਰਕੇ ਪਿੰਡਾਂ ਟੁੱਟਿਆ ਸੰਪਰਕ। ਰਾਵੀ ਦੇ ਪਾਣੀ ਕਾਰਨ ਸੱਤ ਪਿੰਡਾਂ ਦਾ ਟੁੱਟਿਆ ਲੋਕਾਂ ਦੇ ਨਾਲ ਸੰਪਰਕ।